ਬੱਚੇ ਦਾ ਪਤਲੇ ਮਨਾਇਆ ਨਾ ਇਹ ਇੱਕ ਬਹੁਤ ਹੀ ਸਪੈਸ਼ਲ ਬਰਥਡੇ ਕਿਹਾ ਜਾਏਗਾ ਕਿ ਇਹਨੇ ਕੁਝ ਲੈਣ ਦੀ بجائے ਉਹਨਾਂ ਸਪੈਸ਼ਲ ਲੋਕਾਂ ਨੂੰ ਕੁਝ ਆਪਣੇ ਕੋਲੋਂ ਸ਼ਗਨ ਦੇ ਕੇ ਉਹਨਾਂ ਨਾਲ ਜਿਹੜਾ ਪਤਲੇ ਸੈਲੀਬ੍ਰੇਟ ਕੀਤਾ ਵਾ ਇੱਕ ਨਵੀਂ ਸੇਧ ਦਿੱਤੀ ਆ ਕਿ ਜਿਹੜੇ ਲੋਕ ਹੋਟਲਾਂ ਚ ਜਾਂ ਰਸਟੋਰਾਂ ਚ ਜਾ ਕੇ ਜਾਂ ਕਲੱਬਾਂ ਜਾ ਕੇ ਆਪਣੇ ਬੱਚੇ ਦਾ ਪਤਲੇ ਸੈਲੀਬ੍ਰੇਟ ਕਰਦੇ ਨੇ ਉਹ ਜਿਹੜੇ ਇਹੋ ਜਿਹੇ ਸਪੈਸ਼ਲ ਬੱਚੇ ਜਿਹੜੇ ਕਿ ਜਿਨ੍ਹਾਂ ਨੂੰ ਦੁਨੀਆ ਦਾ ਕੋਈ ਲਾਲਚ ਨਹੀਂ ਕੋਈ ਪ੍ਰੇਮ ਨਹੀਂ ਕੋਈ ਧੋਖਾ ਨਹੀਂ ਕੋਈ ਆਹੋ ਜੀ ਹੋ ਮੈਨ ਨਹੀਂ ਕੋਈ ਹੰਕਾਰ ਨਹੀਂ ਉਹਨਾਂ ਨੂੰ ਸਪੈਸ਼ਲ ਸੱਦ ਕੇ ਇੱਥੇ ਖਾਣਾ ਖਵਾਇਆ ਗਿਆ ਔਰ ਉਹਨਾਂ ਦਾ ਸੈਲੀਬ੍ਰੇਟ ਕੀਤਾ ਗਿਆ ਉਹਦਾ ਮੈਂ ਕੇਕ ਕੱਟਿਆ ਗਿਆ ਔਰ ਇੱਕ ਬਹੁਤ ਵੱਡੀ ਸੇਹ ਦਾ ਕਿ ਜਿਹੜੇ ਲੋਕੀ ਖਜੂਰ ਖੱਤੀ ਕਰਦੇ ਆ ਉਹਦੇ ਵਾਸਤੇ ਇੱਕ ਬਹੁਤ ਵੱਡੀ ਸੇਹ ਦਾ ਅ ਵੇਖੋ ਜੀ ਇੱਕ ਨਵੀਂ ਰੀਤ ਜਿਹੜੀ ਆ ਨਵਦੀਪ ਜੀ ਨੇ ਪਾਈ ਆ ਬਹੁਤ ਹੀ ਸੋਹਣਾ ਬਦਲਾਵਾ ਇਹਨਾਂ ਨਾਲ ਜਿਹੜੇ ਲੋਕ ਕਾਨੂੰਨ ਖੰਟੀ ਕਰਦੇ ਜਾਂ ਫਾਲਤੂ ਕੱਟੇ ਸੇ ਕਰਦੇ ਉਹਨਾਂ ਨੂੰ ਇੱਕ ਸੇਧ ਮਿਲੇਗੀ ਤੋਂ ਆਪਣੇ ਬੱਚਿਆਂ ਦੇ ਪੱਤਲੇ ਜਿਹੜੇ ਨਾ ਇਹੋ ਜੇ ਸਪੈਸ਼ਲ ਲੋਕ ਹੈਗੇ ਉਹ ਵੀ ਆਪਣਾ ਨਾਮ ਮੇਰਾ ਨਾਮ ਜਗਦੀਸ਼ ਸਿੰਘ ਹੋਵੇ ਤੇ ਮੈਂ ਨਵਦੀਪ ਜੀ ਨਾਲ ਅਸੀਂ ਪਿਛਲੇ ਕੋਈ 6-7 ਸਾਲ ਤੋਂ ਇੱਕ ਜਰੀ ਅਨਮੋਲ ਇੰਜੀਓ ਤੇ ਸੇਵਾ ਕਰ ਰਹੇ ਹਾਂ ਬੜੀ ਮਹਾਰਾਜ ਦੀ ਕਿਰਪਾ ਨਾਲ ਸੇਵਾ ਚੱਲ ਰਹੀ ਹੈ ਬੜੀ ਵਧੀਆ ਤਰੀਕੇ ਨਾਲ ਤੇ ਬੜੀ ਅੱਜ ਮਹਾਰਾਜ ਦੀ ਕਿਰਪਾ ਨਾਲ ਖੁਸ਼ੀ ਹੋਈ ਸਾਨੂੰ ਕਿ ਵੀਰ ਨੇ ਆਪਣੀ ਬੇਟੀ ਦਾ ਬਰਥਡੇ ਤੀਜਾ ਬਰਥਡੇ ਦੂਸਰਾ ਹਾਂ ਦੂਸਰਾ ਬਰਥਡੇ ਬਣਾਇਆ ਅੱਜ ਇਹ ਪਿਛਲਾ ਪਰਦੇ ਵੀ ਇਦਾਂ ਹੀ ਆਪਾਂ ਮਨਾਇਆ ਗਿਆ ਸੀ ਆ ਪੇਸ਼ੇਵਾਨਾਂ ਦੇ ਵਿੱਚ ਰਲ ਮਿਲ ਕੇ ਬੁਲਾਇਆ ਗਿਆ ਸੀ ਕਿ ਆ ਜਿਹੜੇ ਲੋਡ ਵਾਂਟ ਪੇਸ਼ੇਵਾਨ ਉਹਨਾਂ ਦੀਆਂ ਦਵਾਈਆਂ ਦੀ ਜਿਹੜੀ ਜ਼ਰੂਰਤ ਸੀ ਉਹ ਪੂਰੀ ਕੀਤੀ ਗਈ ਸੀ ਜਾਂ ਕਿਸੇ ਦੀ ਹੋਰ ਕੋਈ ਜ਼ਰੂਰਤਾਂ ਸੀਆਂ ਜਾਂ ਪੈਸੇ ਵੱਲੋਂ ਜਿਹੜਾ ਕੋਹੋ ਜ਼ਰੂਰਤਾਂ ਪੂਰੀ ਕੀਤੀ ਗਈ। ਇੰਨੇ ਹੀ ਅੱਜ ਐ ਕਿ ਵੀ ਇਹ ਵੀਰ ਨੇ ਉਪਰਾਲਾ ਕੀਤਾ ਐ ਕਿ ਵੀ ਇਹ ਵੀਰ ਨੇ ਇਦਾਂ ਹੀ ਪੇਸ਼ੇਵਾਨਾਂ ਨੂੰ ਦਵਾਈਆਂ ਪ੍ਰੋਵਾਈਡ ਕਰਾਈਆਂ ਆ ਜਾਂ ਕਿਸੇ ਦੀ ਹੋਰ ਕੋਈ ਲੋੜ ਸੀਗੀ ਉਹ ਲੋੜਾਂ ਪੂਰੀਆਂ ਕਰਾਈਆਂ। ਉਹ ਤੇ ਵੀਰ ਤੇ ਮੈਂ ਕਹਿੰਦਾ ਵੀ ਹੈਡ ਆਫ ਸੇ ਵੀ ਬਹੁਤ ਵਧੀਆ ਵੀਰ ਨੇ ਕੰਮ ਕੀਤਾ ਜਿਹੜਾ ਇਹ ਕੋਈ ਘਰ ਸੋਚਣਾ ਕਿ ਕੋਈ ਕਰਦਾ ਹੀ ਨਹੀਂ ਇਦ ਇਹ ਵੀਰ ਆ ਮੈਂ ਤੀਜਾ ਜੁੱਤਾ ਇਦਾਂ ਹੀ ਕਰ ਰਿਹਾ ਆਪਣਾ ਬਰਥਡੇ ਵੀ ਵੀਰ ਆ ਆਪਣੇ ਆਸ਼ਰਮ ਜਾ ਕੇ ਮਨਾਉਂਦਾ ਆ ਤੇ ਆਪਣੇ ਹੋਰ ਵੀ ਆਪ ਘਰ ਦੇ ਮੈਂਬਰਾਂ ਨੂੰ ਆਸ਼ਰਮ ਜਾ ਕੇ ਮਨਾਉਂਦਾ ਆ ਪਰਿਵਾਰ ਛੱਡ ਕੇ ਟੀਮ ਲਾਉਣੀ ਚਾਹਦੇ ਜਿਹੜੇ ਵਿਚਾਰਾ ਸਾਰ ਨੂੰ ਇਹੋ ਅਪੀਲ ਕਰਦੇ ਜਿੱਦਾਂ ਵੀਰ ਨੇ ਮਨਾਇਆ ਗਿਆ ਇਦਾਂ ਹੀ ਸਾਰੇ ਵੀਰ ਆਪਣਾ ਸੋਚਣ ਪਰਿਵਾਰ ਨੂੰ ਆਪਣੇ ਨਾਲ ਚਲੋ ਉਹ ਵੀ ਆਪਣੇ ਪਰਿਵਾਰ ਆ ਇਹਨਾਂ ਬਾਰੇ ਵੀ ਸੋਚਣ ਜਿਹੜੇ ਮਰੀਜ਼ ਆ ਜਾਂ ਕੋਈ ਹੋਰ ਹੈਗੇ ਆ ਜਿਹੜਾ ਲੋੜਵੰਦੇ ਚ ਨਾ ਕਦੀ ਕੇਕ ਦੇਖਿਆ ਤੱਕ ਨਹੀਂ ਜਾਂ ਖਾਦਾ ਤੱਕ ਨਹੀਂ ਆ ਜਾਂ ਰੈਸਟੋਰੈਂਟਾਂ 'ਚ ਬੈਠ ਕੇ ਨਹੀਂ ਦੇਖਿਆ ਉਹਨਾਂ ਵੱਲ ਵੀ ਸੋਚਣ ਉਹ ਕਿਤਨਾ ਜ਼ਿੰਦਗੀ ਜੀਂਦੇ ਆ ਉਹਨਾਂ ਲਖਵਿੰਦਰ ਗੌਰ ਲਖਵਿੰਦਰ ਗੌਰ ਬੋਆ ਲਮੜੀ ਪਤਲੀ ਕਰੋ ਜਿਹੜੇ ਜੁੜੇ ਲੰਦਾ ਇਹਨਾਂ ਨਾਲ ਦਵਾਈ ਮੇਰੇ ਗੈਂਟੀਆਂ ਦੀ ਦਵਾਈ ਚੱਲਦੀ 3 ਸਾਲ ਚਾਰ ਤੋਂ ਅੱਛਾ ਹਾਂਜੀ ਜੀ ਹੋਇਆ ਸੀ ਤੁਹਾਡੇ ਜੋੜਾਂ ਦੇ ਆ ਦੱਤਾ ਹੁੰਦੇ ਆ ਗੈਂਟੀਆਂ ਹੋਇਆ ਪਿਆ ਹਾਂਜੀ ਇਹਨਾਂ ਬਾਰੇ ਕਿੰਨੇ ਦੱਸਿਆ ਇਹਨਾਂ ਬਾਰੇ ਮੈਂ ਨਾ ਕਿਸੇ ਨੇ ਨੰਬਰ ਦਿੱਤਾ ਇਹਨਾਂ ਦਾ ਤੇ ਇਹਨਾਂ ਦਾ ਨੰਬਰ ਮੈਂ ਸਮਰਤ ਕਰਕੇ ਤੇ ਫਿਰ ਇਹਨਾਂ ਦੇ ਨਾਲ ਜੁੜੇ ਹਾਂਜੀ ਦਵਾਈ ਚੱਲਦੀ ਹੈ ਹਾਂਜੀ ਦਵਾਈ ਚੱਲਦੀ ਹੈ ਹਾਂਜੀ ਹੋ ਰਹੀ ਹੈ ਇੰਨਾਂ ਦੀ ਵਧੀਆ ਲੱਗੋ ਬਹੁਤ ਵਧੀਆ ਇੰਨਾਂ ਦੇ ਪਰ ਅੱਜ ਮਾਂ ਦੀ ਜਨਮ ਦਿਨ ਸੀ ਹਾਂ ਲਖ ਲਾਇਆ ਦਾ ਹਾਂਜੀ ਬਹੁਤ ਵਧੀਆ ਲੱਗਾ ਕੋਈ ਪਿਆਰ ਭਾਵ ਨਹੀਂ ਅਸਾਂ ਦਾ ਇਸ ਤਰ੍ਹਾਂ ਸਰਦਾ ਜਿਨ੍ਹਾਂ ਨੇ ਜਿ ਤਰ੍ਹਾਂ ਇੰਨਾਂ ਨੇ ਸੱਦਿਆ ਸਾਨੂੰ ਰਿਸ਼ਤੇਦਾਰਾਂ ਨਾਲ ਜਦ ਦੇ ਵੱਧ ਕੇ ਇੰਨਾਂ ਨੇ ਸਾਨੂੰ ਪਿਆਰ ਦਿੱਤਾ ਬਹੁਤ ਵਧੀਆ ਦਿੱਤਾ ਤੁਹਾਨੂੰ ਹਾਂਜੀ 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 ਉਸੇ ਤੇ ਉਹਨੂੰ ਉਠਾਇਆ ਸਾਨੂੰ ਬਹੁਤ ਇੰਨਾਂ ਨੇ ਪਿਆਰ ਦਿੱਤਾ ਨਹੀਂ ਜੀ ਸੋਹਿਆ ਰਿਸ਼ਤੇਦਾਰੋਂ ਨਹੀਂ ਆਉਂਦੇ ਸਭ ਜਿੱਤੇ ਜਿੱਨਾ ਜਿੱਤਰਾ ਇੰਨਾਂ ਨੇ ਸਭ ਦੇ ਨਾਲ असली उनको जैसे थाली चाहिए खारे उससे थाली चाहिए आपको पता हाँ बहुत बहुत है ना कि बेटी जल्दबाजी पर बहुत बहुत है ना ट्रकिंग करें पर माध्यम ये तो भी ज़्यादा दबे हाँ जी पिछली बार भी, है, भी है, हाँ। है देते हैं अटक भी देते हैं पैसे देते हैं पिछली बार फिल्म भी देते हैं मूवी देते हैं आज पेज ਹਾਂਜੀ ਜਿਹਨੇ ਮਨਾਇਆ ਜਿਹਨੇ ਪਾਇਆ ਅਸੀਂ ਮਰੀਜ਼ਾਂ ਨਾਲ ਮਨਾਇਆ ਕਿ ਅਸੀਂ ਉਹਨਾਂ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਦੇਖਦੇ ਹਾਂ ਉਹ ਤੇ ਇਸ ਤਰ੍ਹਾਂ ਦੀ ਚੀਜ਼ਾਂ ਅਫੋਰਡ ਨਹੀਂ ਕਰ ਸਕਦੇ ਅਸੀਂ ਉਹਨਾਂ ਨੂੰ ਇਹੋ ਖੁਸ਼ਹਾਲੀ ਦੇ ਕੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰ ਸਕਦੇ ਹਾਂ ਠੀਕ ਹੈ ਨਹੀਂ ਬਟਿਆ ਦਾ ਦੂਸਰਾ ਬਰਥਡੇ ਸੀ ਪਹਿਲਾ ਬਰਥਡੇ ਵੀ ਇਸ ਤਰ੍ਹਾਂ ਹੀ ਰਲ ਮਿਲ ਕੇ ਉਹਨਾਂ ਨਾਲ ਮਰੀਜ਼ਾਂ ਨਾਲ ਮਨਾਇਆ ਅੱਗੇ ਵੀ ਅਸੀਂ ਆਪਣਾ ਬਰਥਡੇ ਅਸੀਂ ਸਾਰਿਆਂ ਨੂੰ ਇਹੋ ਹੀ ਕਹਾਂਗੇ ਕਿ ਆਪਣਾ ਬਰਥਡੇ ਮਰੀਜ਼ਾਂ ਨਾਲ ਰਲ ਮਿਲ ਕੇ ਮਨਾਓ ਤਾਂ ਕਿ ਉਹਨਾਂ ਨੂੰ ਵੀ ਖੁਸ਼ੀਆਂ ਮਿਲ ਸਕਣ ਰਿਸ਼ਤੇਦਾਰ ਨਹੀਂ ਬੁਲਾਏ ਸਾਡੇ ਫੈਮਿਲੀ ਦੇ ਮੈਂਬਰਸ ਸਿਰਫ ਇਹ ਮਰੀਜ਼ਾਂ ਦੇ ਨਾਲ ਹੀ ਅਸੀਂ ਆਪਣੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਵਾ ਕਿਉਂਕਿ ਜੋ ਸਾਨੂੰ ਖੁਸ਼ੀ ਉਹ ਦੇ ਸਕਦੇ ਹੋ ਰਿਸ਼ਤੇਦਾਰ ਨਹੀਂ ਤੇ ਰਿਸ਼ਤੇਦਾਰ ਖਾ ਪੀ ਕੇ ਕਹਿਣਗੇ ਕਿ ਲੂਣਾ ਘਾਟਾ ਉਹ ਚੀਜ਼ ਘਾਟਾ ਇਸ ਤਰ੍ਹਾਂ ਜਿਹੜੇ ਮਰੀਜ਼ਾ ਉਹ ਸਾਨੂੰ ਬਹੁਤ ਮਨੁਸ਼ ਤੁਸ਼ਤੀ ਮਿਲੀ ਰੱਬੀ ਰੂਹਾਂ ਨਾਲ ਮਿਲ ਕੇ ਇਹਨਾਂ ਨੂੰ ਰੱਬੀ ਰੂਹਾਂ ਹੀ ਕਿਹਾ ਜਾ ਸਕਦਾ ਹੈ ਤੁਹਾਡੇ ਕੋਲ ਨਹੀਂ ਜਿਹੜਾ ਸੱਜਣ ਤੇ ਤਰਵ ਜਨਾ ਦਿੱਤਾ ਬਹੁਤ ਮਤਲਬ ਕਿ ਅੱਛਾ ਮਹਿਸੂਸ ਕਰ ਰਹੇ ਆ ਰਿਸ਼ਤੇਦਾਰਾਂ ਨਾਲ ਉਹ ਮਨਾ ਨਾਲ ਚੰਗਾ ਅਸੀਂ ਇਹਨਾਂ ਨਾਲ ਮਿਲਾ ਕੇ ਬਹੁਤ ਖੁਸ਼ ਆ ਮੈਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹਨੀ ਆ ਆਪਣੇ ਕਮਾਈ ਦੇ ਵਿੱਚੋਂ ਥੋੜਾ ਜਿਹਾ ਹਿੱਸਾ ਕੱਢ ਕੇ ਅਸੀਂ ਅਗਰ ਮਰੀਜ਼ ਕਰਦੇ ਅਸੀਂ ਵੀ ਆ ਅਸੀਂ ਵੀ ਥੋੜਾ ਕੀਤਾ ਬਟ ਉਸ ਅਸੀਂ ਇਸ ਚੀਜ਼ ਦਾ ਵੀ ਧਿਆਨ ਰੱਖਿਆ ਕਿ ਮਰੀਜ਼ਾਂ ਨੂੰ ਵੀ ਖੁਸ਼ੀ ਮਿਲੇ ਤੇ ਸਾਡੀ ਫੈਮਿਲੀ ਨੂੰ ਵੀ ਖੁਸ਼ੀ ਮਿਲੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੀ ਅਨ ਨੂੰ ਇਹੋ ਜਿਹਾ ਮੌਕੇ ਦਾ ਪਤਾ ਨਹੀਂ ਸੀ ਵੀ ਸਾਡੇ ਰਿਸ਼ਤੇਦਾਰ ਵੀ ਸਾਥ ਛੱਡ ਗਏ ਸੀ ਪੇ ਪਾਲਸ਼ਮੀ ਨੇ ਉਹ ਗੇ ਕੱਕੇ ਦੀਆਂ ਪਲੇਟਾਂ ਪਾਤੀਆਂ ਤੇ ਇਹਦੇ ਪਾਪਾ ਦੀਆਂ ਰਹਿ ਗਈਆਂ ਤੇ ਪਰ ਚਲੋ ਤਰਾਏ ਤੇਰੇ ਇੰਨੇ ਆ ਭੈਣ ਭਰਾਵਾਂ ਨੇ ਵੀ ਬਥੇਰੀ ਸੋਚਿਆ ਗਲੀ ਵਾਲਿਆਂ ਵੀ ਤੁਸੀਂ ਇਤਰਾ ਕਰੋਗੇ ਤੇ ਫੇ ਕੌਣ ਪੁੱਛੂਗਾ ਤੇ ਇੱਕ ਦਿਨ ਇਤਰਾ ਚਾਣਕ ਸਾਨੂੰ ਮੰਦਰ ਸਾਹਿਬ ਦਾ ਪਤਾ ਲੱਗਾ ਤੇ ਬਾਜੀ ਹੁਣਾਂ ਕੋਲ ਬਰੇਈ ਪਹੁੰਚੇ ਬਾਜੀ ਨੇ ਸਾਡੀ ਮਾਇਤ ਕੀਤੀ ਇੱਕ ਨਾਲਦਿਆਂ ਦੇ ਸਾਥ ਦਿੱਤਾ ਤੇ ਅੱਜ ਵੀ ਸਾਨੂੰ ਬਰਥਡੇ ਤੇ ਸੱریع ਸਾਡੇ ਇਸ ਮਕਾਨੇ ਚੱਲੇ ਤੇ ਐਕਸੀਡੈਂਟ ਹੋ ਗਿਆ ਤੇ ਰਿਸ਼ਤੇਦਾਰਾਂ ਸਾਡੀ ਕੋਈ ਬਾਤ ਨਹੀਂ ਖੁਸ਼ੀ ਨਾ ਕੋਈ ਆਇਆ ਗਿਆ ਅੱਜ ਸਾਨੂੰ ਉਸ ਰਿਸ਼ਤੇਦਾਰਾਂ ਦੇ ਬਜਾਏ ਇਹ ਚੰਗੇ ਲੱਗਿਆ ਵੀ ਸਾਡੇ ਇਹੋ ਹੀ ਰਿਸ਼ਤੇਦਾਰ ਆ ਹੁਣ ਤੇ ਕਿਉਂ ਜਦੋਂ ਕੋ ਸਾਥ ਛੜਦੇ ਫਿਰ ਉਹ ਦੂਜਾ ਜਿਹੜਾ ਹੁੰਦਾ ਉਹ ਪਰਾਇਆ ਨਹੀਂ ਹੁੰਦਾ ਆਪਣਾ ਹੀ ਬਣ ਜਾਂਦਾ ਆ ਹਾਂਜੀ ਤੇ ਭਾਈ ਬਹੁਤ ਸੁਣਾ ਲੱਗਾ ਸਾਨੂੰ ਕਿ ਸਾਨੂੰ ਮਹਿਸੂਸ ਨਹੀਂ ਵੀ ਅਸੀਂ ਪਰਾਏ ਘਰ ਆ ਦਵਦੇ ਆ ਨਨੂ ਗਾਵੇ ਖੁਸ਼ੀ ਮਿਲੇ ਇਹਨਾਂ ਦੀ ਤੇ ਗਾਵੇ ਆਪ ਇਹਨਾਂ ਦੇ ਨਾਲ ਸਾਥ ਦੀਏ ਕਿ ਨਾਲ ਖਵਾਲੀ ਪਾਜੀ ਜਿ ਤਰ੍ਹਾਂ ਵੀ ਆ ਜਾ ਆਪਣਾ ਰਿਸ਼ਤੇਦਾਰ ਮੇਰੇ ਬੇਟੇ ਤੋਂ ਪਾਸਾ ਵੱਟ ਜਾਂਦਾ ਅੱਜ ਪਾਜੀ ਨਾ ਮੇਰੇ ਬੇਟੇ ਦਾ ਵੇਖੋ ਬੁੱਗਾ ਚੁੰਮਣ ਕਿੰਨਾ ਕੁਸ ਕਰਨ ਦੇ ਮੇਰੇ ਬੱਚੇ ਦਾ ਚਾਹੇ ਤੇ ਮੈਂ ਇਹਨਾਂ 8 ਸਾਲ ਜ਼ਿੰਦਗੀ ਮੰਜੀ ਦਾ ਕੱਟੀ ਬਹੁਤ ਔਖੀ ਮੇਰੇ ਭੈਣ ਭਰਾ ਹੁੰਦੇ ਸੀ ਵੀ ਇਹ ਪਿੰਗਲਾ ਪਿੰਗਲਵਾੜੇ ਦੇ ਦੋ ਅਸੀਂ ਨਹੀਂ ਤੇਰੇ ਨਾਲ ਮਿਲ ਸਕਦੇ 18 17 ਸਾਲਾਂ ਬਾਅਦ ਫਿਰ ਮੇਰਾ ਬੇਟਾ ਵੀ ਹੋਇਆ ਤੇ ਹੁਣ ਮੇਰੇ ਭੈਣ ਭਾਈ ਜਾਂਦੇ ਵੀ ਆ ਹਾਂ ਸਾਡੇ ਕੋਲ ਆ ਬੱਚੇ ਛੱਡ ਮੈਂ ਕਿਹਨਾਂ ਕਿਉਂ ਮੈਂ ਇੱਕ ਗੁਰੂ ਦੇ ਘਰ ਬੈਠੀ ਆ ਇੱਕ ਮੇਰਾ ਵੀਰ ਮਿਲ ਗਿਆ ਮੈਨੂੰ ਮੇਰਾ ਸਾਥ ਦੇਣ ਵਾਲਾ ਮੈਂ ਕੀ ਕਰਾਂਗੀ ਤੁਹਾਨੂੰ ਤੇ ਜਨਮ ਦਿਨ ਬਹੁਤ ਸੁਨਹਿਰ ਜਿਹਾ ਸੇਵਾ ਵੀ ਵਧੀਆ ਹੋਈ ਆ ਕਿਹੜਾ ਕਹਿੰਦੀ ਸਾਡੇ ਭੈਣ ਭਰਾਵਾਂ ਕਿੰਨੀ ਉਹਨਾਂ ਪੁੱਛਣਾ ਰਹਿਣਾ ਜਾਣਾ ਅੱਜ ਚਵਾਰੇ ਨੇ ਸਾਨੂੰ ਇਹਨੂੰ ਪੁੱਛਿਆ ਨਹੀਂ ਮੇਰੇ ਵੀਰ ਜੀ ਨੇ ਵੀ ਤੁਸੀਂ ਰਹਿਣਾ ਜਾਣਾ ਕਿ ਉਹਨਾਂ ਨੂੰ ਇੰਨੀ ਖੁਸ਼ੀ ਆ ਵੀਰ ਜੀ ਦੀ ਲੰਮੀ ਲੰਮੀ ਬਾਬਾ ਜੀ ਉਮਰ ਕਰੇ ਤੇ ਕਾਮ ਹੀ ਐ ਸਾਨੂੰ ਇਤਰਾ ਮੌਕਾ ਦੇਣ ਤੇ ਅਸੀਂ ਇਹਨਾਂ ਨਾਲ ਜੁੜੇੜੀ ਕੇ ਬਸੋ ਇੰਨਾ ਕਿ ਵੀ ਵੇਲੋ ਚਾਹੇ ਤੇ ਲੋਕ ਸੋਚਦੇ ਆ ਵੀ ਹਾਂ ਭੈਣ ਭਰਾ ਆਵੇ ਸਾਡੇ ਦੀ ਕੋਈ ਚੀਜ਼ ਲੈ ਆਵੇ ਇਹਨਾਂ ਨੇ ਇਹਨਾ ਸੋਚਿਆ ਹੀ ਨਹੀਂਗਾ ਸਾਨੂੰ ਆnde ਜਿਹੋ ਜਿਹੇ ਕੱਪੜੇ ਹੈਗੇ ਉਹੋ ਜਿਹੇ ਆਜੋ ਮੈਂ ਕਿਹਾ ਪੜੀ ਸਾਡੇ ਕੋਲ ਕੱਪੜੇ ਨਹੀਂ ਗੇ ਅੰਨਾ ਨਾਲ ਕੱਪੜੇ ਤਾਂ ਨਹੀਂ ਤੁਹਾਂ ਸੋਚਣਾ ਪਤਾ ਸੀ ਉਹਨਾਂ ਨੂੰ ਸਾਡੀ ਹਾਲਤ ਦਾ ਫਿਰ ਮੇਰੇ ਬੇਟੇ ਦੇ ਕੱਪੜੇ ਦਿੱਤੇ ਚਲੋ ਉਦਾਂ ਵੀ ਸਾਡਾ ਬਹੁਤ ਸਨਮ ਸਤਕਾਰ ਕੀਤਾ ਆ ਪਰ ਸਾਨੂੰ ਮਹਿਸੂਸ ਹੀ ਨਹੀਂ ਹੋਇਆ ਹਸਪਤਾਲ ਬੈਠੇ ਰਿਹਾ ਨਾ ਤਾਂ ਵੀ ਦਵਾਈਆਂ ਤਾਂ ਵੀ ਨਹੀਂ ਉਦਾਂ ਵੀ ਨਹੀਂ ਸਾਨੂੰ ਕੋ ਪਤਾ ਲੱਗਾ ਕਿ ਭਾਜੀ ਨੇ ਆ ਸਾਨੂੰ ਕਿੱਦਾਂ ਸੰਭਿਆ ਕਿ ਮੇਰੀ ਬਦਦ ਹੋਈ ਗਈ ਹੋਈ ਚਲ 45 ਸਾਲ ਦੇ ਲੱਗ ਜਾਂਦੀ ਇਹਨਾਂ ਦਾ ਪ੍ਰੀਸ਼ੀ ਕਰਾਇਆ ਨਾਲਦਿਆਂ ਦਾ ਹਾਂਜੀ ਮੁਸਕਾਨ ਮੈਂ ਭਾਜੀ ਹੋਰਾਂ ਦੇ ਨਾਲ ਅਟੈਚ ਹੋਈ ਇਹਨਾਂ ਨੂੰ ਮੈਨੂੰ ਪਤਾ ਲੱਗਾ ਕਿ ਕਿਸੇ ਨੇ ਦੱਸਿਆ ਕਿ ਅੰਜੂ ਚਲਾਉਂਦੇ ਆ ਮੈਂ ਇੱਥੇ ਆਈ ਮੇਰੇ ਹਸਬੰਦ ਨੂੰ ਪੈਰਾਲਾਈਜ਼ ਹੋ ਗਿਆ ਸੀ ਉਸ ਤੋਂ ਬਾਅਦ ਇਹਨਾਂ ਨੇ ਭਾਜੀ ਨੇ ਦਵਾਈ ਚਲਾਈ ਮੈਨੂੰ 2 ਸਾਲ ਹੋ ਗਏ ਇੱਥੇ ਆਂਦੇ ਨੂੰ 4-5 ਐਮ ਆਰ ਆਈਆਂ ਕਰਾ ਦਿੱਤੀਆਂ ਇਹਨਾਂ ਨੇ ਤੇ ਬਰਥਡੇ ਤੇ ਬੁਲਾਇਆ ਪਿਛਲੀ ਵਾਰ ਵੀ ਬੁਲਾਇਆ ਸੀ ਅੱਜ ਵੀ ਬੁਲਾਇਆ ਤੇ ਬਹੁਤ ਖੁਸ਼ੀ ਹੋਈ ਸਾਨੂੰ ਆਪਣੀ ਫੈਮਿਲੀ ਛੱਡ ਕੇ ਇਹਨਾਂ ਨੇ ਸਾਨੂੰ ਬੁਲਾਇਆ ਬਾਜੀ ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ ਫਰਮਾਦਣਾ ਉਹਨਾਂ ਨੂੰ ਇਨਾਕ ਦਵੇ ਤੇ ਕਦੀ ਕਮੀ ਨਾ ਆਵੇ ਨਹੀਂ ਇਹ ਸਾਡੇ ਭੈਣ ਭਰਾ ਵਰਗਾ ਸਾਹ ਬਗਾ ਇਹਨਾਂ ਦਾ ਬਿਲਕੁਲ ਇਹਨਾਂ ਨੇ ਆਪਣੇ ਰਿਸ਼ਤੇਦਾਰ ਨਹੀਂ ਸਾਨੂੰ ਬੁਲਾਟ ਬਾਜੀ ਕਦੀ ਸੋਚਿਆ ਇਸ ਵਾਰ ਜਨਮ ਦਿਨ ਤੇ ਕਦੀ ਨਹੀਂ ਬਾਜੀ ਕਦੀ ਨਹੀਂ ਕਦੀ ਨਹੀਂ ਬਹੁਤ ਜ਼ਿਆਦਾ ਵਧੀਆ ਬਹੁਤ ਜ਼ਿਆਦਾ ਮੇਰੀ ਕੁੜੀਆ ਦਾ ਵੀ ਹਲਾ ਚੱਲਦਾ ਪਿਆ ਹੈ ਮੇਰੀ ਹਸਬੰਦ ਦਾ ਵੀ ਚੱਲਦਾ ਪਿਆ ਹੈ ਉਹ ਐਸਐਮ ਘਾਰ ਹੈਗੇ ਆ ਅਪੇ ਪਿਛਲੀ ਵਾਰੀ ਵੀ ਸੇਵਾ ਕੀਤੀ ਸੀ ਯਾਦਗੀ ਵੀ ਬਾਜ ਨੇ ਕੀਤੀ ਕਹਿੰਦੇ ਤੁਸੀਂ ਕੁਛ ਨਹੀਂ ਦੇਣਾ ਹਾਂਜੀ ਪੈਸੇ ਦਿੱਤੇ ਬਾਜੀ ਪਿਛਲੀ ਵਾਰੀ ਵੀ ਦਿੱਤੇ ਹੀ ਪੈਸੇ ਹੁਣ ਵੀ ਦਿੱਤੇ ਉਹਨਾਂ ਨੇ ਪੈਸੇ ਹੀ ਸੇਵਾ ਕੀਤੀ ਆ ਅਸੀਂ ਨਹੀਂ ਦਿੱਤੇ ਇਹਨਾਂ ਨੇ ਦਿੱਤੇ ਸਾਨੂੰ ਹਾਂਜੀ ਕਾਫੀ ਹੋ ਗਈ ਹੈ ਭਾਜੀ ਤਕਰੀਬਨ ਕਰਵਾਈ ਹੈ ਇਹਨਾਂ ਨੇ ਤੇ ਮੇਰੀ ਫਰਜੀ ਨੇ ਕੁਝ ਕਰ ਲੈਣਾ ਸੀ ਆਪਣੇ ਆਪ ਲਈ ਜਿੱਦਾਂ ਮੇਰੇ ਹਸਬੰਦ ਦੀ ਹਾਲਾਤ ਸੀ ਮੇਰੀ ਗੁੜੀਆ ਦਾ ਲੀਵਰ ਖਰਾਬ ਹੋ ਗਿਆ ਆ ਤੇ ਮੈਡੀਸਿਨ ਇਹਨਾਂ ਕੋਈ ਹੀ ਚਲਦੀ ਪਈ ਮੇਰੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਰੱਬ ਦਾ ਫਰਿਸ਼ਤਾ ਹੀ ਆ ਮੇਰੇ ਵਾਸਤੇ ਇਹਨਾਂ ਹਾਂਜੀ ਮੈਂ ਜੀ ਤੇਜੀਤ ਸਿੰਘ ਇੰਚਾਰਜ ਕਲਕ ਐਜੂਕੇਸ਼ਨ ਦਾ ਮਸਲ ਜਿਸਾ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਬੱਚੇ ਦਾ ਪੱਥੜੇ ਬਣਾਇਆ ਨਾ ਇਹ ਇੱਕ ਬਹੁਤ ਹੀ ਸਪੈਸ਼ਲ ਪੱਥੜੇ ਗਿਣਿਆ ਜਾਏਗਾ ਕਿ ਇਹਨੇ ਕੁਝ ਲੈਣ ਦੀ بجائے ਉਹਨਾਂ ਸਪੈਸ਼ਲ ਲੋਕਾਂ ਨੂੰ ਕੁਝ ਆਪਣੇ ਕੋਲੋਂ ਸ਼ਗਨ ਦੇ ਕੇ ਉਹਨਾਂ ਨਾਲ ਜਿਹੜਾ ਪੱਥੜੇ ਸੈਲੀਬ੍ਰੇਟ ਕੀਤਾ ਵਾ ਇੱਕ ਨਵੀਂ ਸੇਵਾ ਦਿੱਤੀ ਆ ਕਿ ਜਿਹੜੇ ਲੋਕ ਘੋਟਨਾ ਚ ਰੈਸਟੋਰੈਂਟਾਂ ਜਾ ਕੇ ਜਾਂ ਕਲੱਬਾਂ ਜਾ ਕੇ ਆਪਣੇ ਬੱਚੇ ਦਾ ਸੈਲੀਬ੍ਰੇਟ ਪੱਥੜੇ ਸੈਲੀਬ੍ਰੇਟ ਕਰਦੇ ਨੇ ਉਹ ਜਿਹੜੇ ਇਹੋ ਜਿਹੇ ਸਪੈਸ਼ਲ ਬੱਚਾ ਜਿਹੜੇ ਕਿ ਜਿਨ੍ਹਾਂ ਨੂੰ ਦੁਨੀਆ ਦਾ ਕੋਈ ਲਾਲਚ ਨਹੀਂ ਕੋਈ ਫਰੇਬ ਨਹੀਂ ਕੋਈ ਧੋਖਾ ਨਹੀਂ ਕੋਈ ਇਹੋ ਜਿਹੀ ਹਮੈ ਨਹੀਂ ਕੋਈ ਹੰਕਾਰ ਨਹੀਂ ਉਹਨਾਂ ਨੂੰ ਸਪੈਸ਼ਲ ਸੱਦ ਕੇ ਇੱਥੇ ਖਾਣਾ ਪਵਾਇਆ ਗਿਆ ਔਰ ਉਹਨਾਂ ਦਾ ਸੈਲੀਬ੍ਰੇਟ ਕੀਤਾ ਗਿਆ ਉਹਦਾ ਮੈਂ ਕੇਕ ਕੱਟਿਆ ਗਿਆ ਔਰ ਇੱਕ ਬਹੁਤ ਵੱਡੀ ਸੇਧ ਆ ਕਿ ਜਿਹੜੇ ਲੋਕੀ ਫਜ਼ੂਲ ਖੱਚੀ ਕਰਦੇ ਆ ਉਹਦੇ ਵਾਸਤੇ ਇੱਕ ਬਹੁਤ ਵੱਡੀ ਸੇਧ ਆ ਅ ਵੇਖੋ ਜੀ ਇੱਕ ਨਵੀਂ ਰੀਤ ਜਿਹੜੀ ਆ ਨਵਦੀਪ ਜੀ ਨੇ ਪਾਈ ਆ ਬਹੁਤ ਹੀ ਸੋਹਣਾ ਪ੍ਰਲਾਪ ਆ ਇਹਨਾਂ ਨਾਲ ਜਿਹੜੇ ਲੋਕ ਫਜ਼ੂਲ ਖਰਚੀ ਕਰਦੇ ਜਾਂ ਫਾਲਤੂ ਖर्चे ਐਸੇ ਕਰਦੇ ਨੇ ਉਹਨਾਂ ਨੂੰ ਇੱਕ ਸਿਹਤ ਮਿਲੇ ਕਿ ਉਹ ਆਪਣੇ ਬੱਚਿਆਂ ਦੇ ਬਰਥਡੇ ਜਿਹੜੇ ਨੇ ਇਹੋ ਜੇ ਸਪੈਸ਼ਲ ਲੋਕਾਂ 'ਚ ਜਾ ਕੇ ਮਨਾਉਣ ਤਾਂ ਜੋ ਇਹ ਜਿਹੜੀ ਹੈ ਰੀਤ ਪੁਰਾਣੀ ਚੱਲਦੀ ਆ ਰਹੀ ਹੈ ਕਿ ਆਪਾਂ ਹੋਟਲਾਂ 'ਚ ਜਾ ਕੇ ਬਰਥਡੇ ਸੈਲੀਬ੍ਰੇਟ ਕਰਨਾ ਇਹੋ ਜੇ ਜਗ੍ਹਾ ਤੇ ਜਾ ਕੇ ਸੈਲੀਬ੍ਰੇਟ ਕੀਤਾ ਜਾਵੇ ਤਾਂ ਜੋ ਇੱਕ ਨਵੀਂ ਰੀਤ ੱਲੇ ਕਿ ਜਿਹੜੇ ਸਪੈਸ਼ਲ ਲੋਕ ਤੇ ਜਿਨ੍ਹਾਂ ਨੂੰ ਮਹੰਮਤਾਰ ਕੋਈ ਲਾਜ ਨਹੀਂ ਹੈਗਾ ਉਹਨਾਂ ਨੇ ਅਸੀਂ ਸਾਂ ਲਈਆਂ ਜਾ। ਹਾਂਜੀ ਜੀ ਆਪਣਾ ਨਾਮ ਦੱਸੋ। ਮੇਰਾ ਨਾਮ ਨਵੀਬ ਹੈ। ਮੈਂ ਇੱਕ ਜ਼ਰੀਆ ਟੀਮ ਅਨਮੋਲ ਕੁਆਤਰਾ ਜੀ ਦੀ ਅੰਮ੍ਰਿਤਸਰ ਟੀਮ ਕੋ ਬਿਲੋਂਗ ਕਰਦਾ ਅੱਜ ਜਨਮ ਦਿਨ ਮਨਾਇਆ ਤੁਸੀਂ ਕਿੱਡੀ ਦਾ ਕਿਵੇਂ ਮੈਂ ਅੱਜ ਵੀਰੇ ਆਪਾਂ ਮੈਂ ਇੱਥੇ ਸਾਰੇ ਕੋਈ ਰਿਸ਼ਤੇਦਾਰ ਨਹੀਂ ਬੁਲਾਏ ਸਾਰੇ ਰਿਸ਼ਤੇਦਾਰ ਭਾਵੇਂ ਮੈਨੂੰ ਘਰੇ ਗਾਲਾਂ ਕੱਢਦੇ ਹੋਂ ਕਿ ਮੈਨੂੰ ਆਪਣੇ ਬਰਥਡੇ ਦਾ ਕੁੜੀ ਵਾਲਾ ਬਰਥਡੇ ਕੀਤਾ ਇੱਥੇ ਬੁਲਾਇਆ ਨਹੀਂ ਪਰ ਅਸਲ ਮੇਰੇ ਜਿਹੜੇ ਰਿਸ਼ਤੇਦਾਰ ਆ ਇੱਥੇ ਫੈਮਿਲੀ ਮੈਂਬਰ ਬੈਠੇ ਆ ਤੇ ਸਾਰੇ ਜਿਹੜੇ ਮੇਰੇ ਰਿਸ਼ਤੇਦਾਰ ਪੇਸ਼ੈਂਟ ਆ ਇਹਨਾਂ ਨੂੰ ਆਪਣੇ ਕੋਈ ਆਪਣੇ ਫੰਕਸ਼ਨਲ ਤੋਂ ਤੇ ਬਲਾਕ ਕੁਛ ਨਹੀਂ ਹੁੰਦਾ ਪਰ ਅਹੀਂ ਮੈਂ ਸੋਚਿਆ ਕਿ ਆਪਣੇ ਗੁੜੀਆਂ ਦੇ ਇਸ ਟਾਈਮ ਗਲੈਸਿੰਗ ਦੀ ਜਣਾ ਲੋੜ ਹੁੰਦੀ ਆ ਇਸ ਟਾਈਮ ਤੋਂ ਤੇ ਸਾਰੇ ਮਰੀਜ਼ ਨੂੰ ਆਪਾਂ ਹੋਟਲ ਬਲਾ ਕੇ ਸਾਰਿਆਂ ਨੂੰ ਐਸ਼ਮ ਪਲਾਤੀ ਦੇਖਿਆ ਮੀਲ ਇੰਜੋਏ ਕਰਦੇ ਪਰ ਹੁਣ ਕਾਣਾ ਇੰਜੋਏ ਕਰਨਗੇ ਇਸ ਤੋਂ ਬਾਅਦ ਸਭ ਤੋਂ ਵੱਧ ਮੈਨੂੰ ਜਣਾ ਖੁਸ਼ੀ ਹੋਈ ਐਸ ਮਰੀਜ਼ਾਂ ਨਾਲ ਬੜੇ ਨਾਲੋਂ ਜ਼ਿਆਦਾ ਹੋਈ ਬਾਈ ਅਹੀਂ ਆਪਣੇ ਨਾਲ ਮਨਾ ਕੇ ਬੜੀ ਜਿਹੜੀ ਆਪਣੇ ਨਾ ਫੇਦੀ ਜੋ ਖਵਾਜ ਜਿੰਨਾ ਵੱਡੀ ਖਵਾ ਲਓ ਫਿਰ ਉਹਨਾਂ ਨੇ ਲੂਮ ਮੱਟ ਦੀ ਕਮੀ ਕੱਢਣਗੇ ਇਹ ਜਾਣੇ ਲੂਮ ਤੇ ਹੀਗੇ ਮੱਟ ਤੇ ਹੀਗੇ ਇਹ ਅਸਲ ਜਿਹੜੀ ਖੁਸ਼ੀ ਹੈ ਨਾ ਜਿਨ੍ਹਾਂ ਨੂੰ ਆਪਣੇ ਵੀ ਨਹੀਂ ਬੁਲਾਉਂਦੇ ਕੋਈ ਜਿਹੜਾ ਚਾਚੇ ਤਾਇਆ ਕੋਈ ਆਪਣੇ ਭੈਣ ਭਰਾ ਜਿਹਨਾਂ ਹਸਪਤਾਲ ਦਾਖਲ ਹੋਣੇ ਕੱਲ ਛੁੱਟੀ ਹੋਈ ਹੈ ਕੋਈ ਪਰਸੋਂ ਦਵਾਈਆਂ ਲੈ ਕੇ ਜਾ ਰਿਹਾ ਬੜੇ ਮਰੀਜ਼ ਦੁਖੀ ਤੋਂ ਦੁਖੀ ਹੁੰਦੇ ਨੇ ਆਪਣੇ ਨਾਲ ਖੁਸ਼ੀ ਮੈਂ ਮੇਰਾ ਇਸ ਲਈ ਪਰਿਵਾਰ ਹੈ ਕਿਉਂਕਿ ਇਹ ਪਰਿਵਾਰ ਜਿਹਨਾਂ ਵਾਹੀ ਕਿਹੋ ਜਿਹੋ ਹੋਣ ਨਹੀਂ ਬੰਦੇ ਰਿਸ਼ਤੇਦਾਰ ਉਹ ਨਹੀਂ ਬੰਦੇ ਅਸਲੀ ਮੇਰਾ ਪਰਿਵਾਰ ਆਵਾ ਜਿਨ੍ਹਾਂ ਨਾਲ ਹੀ ਵੱਡੇ ਬਣਾਇਆ ਬੜੀ ਮਨ ਨੂੰ ਖੁਸ਼ੀ ਹੋਟਲ 'ਚ ਮਨਾਣ ਦਾ ਵੀ ਇੱਕ ਕਾਰਨ ਆਇਆ ਮੈਂ ਕਿ ਇਹ ਵੀ ਵੀਰੇ ਜਿਹੜੀ ਕਈ ਚੀਜ਼ਾਂ ਸਾਡੇ ਲਈ ਕੇਕ ਮੂਹਰ ਤੇ ਮਲਕ ਵੀ ਵੇਸ ਕਰਦੇ ਆ ਪਰ ਇੱਥੇ ਆ ਕੇ ਜਿਵੇਂ ਵੇਖਿਆ ਤੁਸੀਂ ਕਈ ਕੱਲਾ ਕੱਲਾ ਬੰਨਾ ਕੇਕ ਕਲੀ ਕਲੀ ਅਸਲੀ ਜਿਹੜੇ ਲੋੜਵੰਦ ਨੂੰ ਅਕੱਈ ਮੂੰਹ ਚੀ ਪਈ ਨਾ ਵੱਧ ਤੋਂ ਜਿਹੜੇ ਪਰਿਵਾਰ ਦੇ ਢਿੱਡ ਦੋਆਵਾ ਨਿਕਲਗੇ ਮੇਰੇ ਬੱਚੇ ਨਾ ਕਿੱਥੇ ਜਾ ਕੇ ਤਰਾਂਗਾ ਪਹਿਲਾ ਬਰਥਡੇ ਬਣਾਇਆ ਬਈ ਇਹ ਕੁੜੀ ਦਾ ਤੀਜਾ ਤੀਜੇ ਸਾਲ ਚੜੀ ਆ ਦੋ ਸਾਲ ਦੀ ਹੋ ਗਈ ਆ ਤੀਜੇ ਸਾਲ ਦਾ ਬਰਥਡੇ ਬਣਾਇਆ ਪਰ ਜਿਹੜੇ ਵੱਡੇ ਵੱਡੇ ਮੋਟਾ ਚ ਪਾਸੇ ਬਰਬਾਦ ਕਰਦੇ ਨੇ ਉਹਨਾਂ ਨੂੰ ਕੀ ਅਪੀਲ ਬਾਈ ਜੀ ਜ਼ਰੂਰ ਕਿਸੇ ਲੋੜਵੰਦ ਵਿੱਚ ਜਾ ਕੇ ਜਨਮ ਦਿਨ ਬਣਾਓ ਜਿਹੜੀ ਮਨ ਨੂੰ ਖੁਸ਼ੀ ਮਿਲਨੀ ਆ ਕਿਦੋਂ ਪਰਿਵਾਰ ਦੇ ਢਿੱਡ ਦੋਆਵਾ ਨਿਕਲ ਨਹੀਂ ਕਿਦੋਂ ਮੁੱਲ ਨਹੀਂ ਮਿਲਦੀ ਬਾਈ ਜ਼ਰੂਰ ਇੱਥੇ ਆ ਕੇ ਲੋੜਵੰਦਾਂ ਦੇ ਬਣਾਇਆ ਕਰੋ ਬਾਈ ਬਈ ਕਿ ਅਹੀਂ ਕਹਿੰਦੇ ਜਬ ਬੱਚੇ ਨੇ ਆਪਣਾ ਪਿੱਗੀ ਬੈਗ ਲਗਾਇਆ ਸੀ ਉਹਨੇ ਬੱਚੇ ਨੇ ਰੁਪਿਆ ਰੁਪਿਆ ਜੋੜ ਕੇ ਇਕੱਠਾ ਕੀਤਾ ਸੀਗਾ ਬੱਚਾ ਆਹੀ ਵੇਛਣੇ ਕੀਤਾ ਮੰਦਿਰ ਗੁਰਦੁਆਰੇ ਤੇ ਆ ਕੇ ਮੈਂ ਗੁਪਤਦਾਨ ਨਹੀਂ ਕਰ ਸਕਦਾ ਹਾਂ ਪਰ ਉੱਥੇ ਮੈਂ ਗੁਪਤਦਾਨ ਐਸ ਕਰਕੇ ਨਹੀਂ ਕੀਤਾ ਉੱਥੇ ਗੋਪਨੀਯ ਰਹੇ ਨਾ ਇੱਥੇ ਕੱਲੇ ਕੱਲੇ ਜਿਹੜੇ ਪਰਿਵਾਰ ਨੂੰ ਦਿੱਤੇ ਪਰਿਵਾਰ ਜਾ ਕੇ ਆਪਣੀ ਕੋਈ ਲੋੜਿੰਦਾ ਚੀਜ਼ ਲਊਗਾ ਜਿਹੜੀਆਂ ਉਹ ਹੋਰ ਜ਼ਿਆਦਾ ਦੁਆਵਾਂ ਬੱਚੇ ਨੂੰ ਦੇਊਗਾ ਬਾਈ ਇਹ ਜੀ ਕਾ ਸੰਤੁਸ਼ਟੀ ਬਾਈ ਬਹੁਤ ਹੀ ਜ਼ਿਆਦਾ ਜਿਹਨੇ ਇਹ ਸ਼ਬਦਾਂ ਚ ਬਿਆਨ ਨਹੀਂ ਕੀਤੀ ਜਾ ਸਕਦੀ ਸਾਰਿਆਂ ਨੂੰ ਇਸ ਵਾਸਤੇ ਧੰਨਵਾਦ ਜੀ ਜੀ ਬਾਕੀ ਲੰਗਰਾਂ ਲਾਣ ਨਾਲੋਂ ਬਾਈ ਲੰਗਰ ਜਿੰਨੇ ਮੱਢੀ ਲਾਓ ਬਾਈ ਇਹ ਲੋਡ ਬੰਦਾ ਵੀ ਆ ਕੇ ਬਣਾਓ ਬਹੁਤ ਜ਼ਿਆਦਾ ਖੁਸ਼ੀ ਮਿਲੂ ਅੰਮ੍ਰਿਤਾਂ ਚ ਕਿੰਨਾ ਖੁਸ਼ੀ ਆ ਦੇਖੋ ਬਾਈ ਤੁਸੀਂ ਆਹ ਵੇਖ ਰਹੇ ਹੋ ਕੱਲਾ ਕੱਲਾ ਬੰਦਾ ਇੱਥੇ ਆ ਕੇ ਕਿੰਨਾ ਇੰਜੋਏ ਕਰ ਰਿਹਾ ਜਿਵੇਂ ਆਪਣੇ ਘਰ ਦਾ ਪ੍ਰੋਗਰਾਮ ਹੁੰਦਾ ਇੱਥੇ ਵੀ ਆਪਣੇ ਘਰ ਦਾ ਪ੍ਰੋਗਰਾਮ ਬਣ ਕੇ ਇੱਥੇ ਆਏ ਨੇ ਬੜਾ ਜ਼ਿਆਦਾ ਖੁਸ਼ੀ ਮਿਲੂ